ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਹਾਂ ਮਿੱਤਰੋ ਤੁਹਾਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਣਮੱਤੇ ਨਗਰ ਔਰ ਖਾਈ ਫੇਮੇਕਿਆਂ ਦੀ ਬਿਲਕੁਲ ਨਜ਼ਦੀਕੀ ਵਾਲਾ ਪਿੰਡ ਆ ਜਿਹੜਾ ਰੋਡੇ ਵਾਲਾ ਮਿੱਤਰੋ। ਰੋਡੇ ਵਾਲਾ ਪਿੰਡ ਆ ਜਿਹੜਾ, ਜਦੋਂ ਤੁਸੀਂ ਖਾਈ ਫੇਮੇਕਿਆਂ ਤੋਂ ਪੀਰੂ ਵਾਲਾ ਤੇ ਪੀਰੂ ਵਾਲੇ ਤੋਂ ਰੋਡੇ ਵਾਲਾ ਪਿੰਡ, ਸਿੱਧਾ ਤੀਜਾ ਪਿੰਡ ਮਿੱਤਰੋ ਪੈਂਦਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਹੈਪੀ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰੇ ਦਾ ਕੰਮ ਆ ਮਿੱਤਰੋ। ਕੁਝ ਦਿਨ ਪਹਿਲਾਂ ਵੀ ਤੁਹਾਨੂੰ ਇਸ ਘਰ ਦੇ ਵਿੱਚ ਦੋ ਮਈਆਂ ਦਿਖਾਈਆਂ ਸੀ ਤੇ ਅੱਜ ਫੇਰ ਆਪਾਂ ਦੋ ਮਈਆਂ ਦੀ ਵੀਡੀਓ ਫਿਲਮਾਵਾਂਗੇ। ਇੱਕ ਤੁਹਾਡੀ ਪਹਿਲੀ ਪਸੰਦ ਬੂਰੀ ਔਰ ਦੋ ਨੰਬਰ ਤੇ ਕਾਲੀ ਮੈਂਹ ਹੋਊਗੀ। ਸ਼ੁਰੂਆਤ ਆਪਾਂ ਕਾਲੀ ਮੈਂਹ ਤੋਂ ਹੀ ਕਰਾਂਗੇ, ਸਾਰੀ ਜਾਣਕਾਰੀ ਲੈ ਲੈਣੇ ਵੀਰੇ ਤੋਂ। ਹੈਪੀ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਆ ਵੱਡੇ ਬਾਈ?
ਹਾਂਜੀ ਹਾਂਜੀ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵੀਰੇ, ਤੁਸੀਂ ਸੁਣਾਓ?
ਅੱਛਾ, ਪਹਿਲਾਂ ਵਾਲੇ ਜਾਨਵਰ ਸੇਲ ਹੋ ਗਏ ਸੀ ਹੈਪੀ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ, ਸੇਲ ਹੋ ਗਏ।
ਠੀਕ ਹੈ ਬਾਈ। ਅੱਜ ਦੋ ਜਾਨਵਰ ਫਿਲਮਾਉਣੇ ਆਪਾਂ, ਹਨਾ ਬਾਈ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਕਾਲੀ ਮੈਂਹ ਆ ਜਿਹੜੀ, ਕੀ ਡਿਟੇਲ ਹੈ ਹੈਪੀ ਵੀਰੇ ਇਹਦੀ ਬਾਈ?
ਇਹ ਵੀਰੇ ਕੱਲ 2 ਵਜੇ ਸੂਈ ਆ।
ਜੀ।
ਰਾਤ ਦੀ ਰਾਤ ਇਹਨੂੰ ਬੌਲੇ 'ਚ ਖਾਲੀ ਕੀਤੀ ਹੋਈ ਆ।
ਜੇਰ ਜੂਰ ਓਕੇ ਪੈ ਗਈ ਸੀ ਵੀਰੇ?
ਜੇਰ ਜੂਰ ਦੀ ਵੀਰੇ ਵੀਡੀਓ ਹੈਗੀ ਆਪਣੀ ਕੋਲ।
ਬਸ ਠੀਕ ਹੈ ਵੱਡੇ ਬਾਈ।
ਹਾਂਜੀ।
ਅੱਛਾ, ਹੁਣ ਬੋਲੇ ਤੋਂ ਖਾਲੀ ਕੱਟਾ ਦੇਗੀ ਕਿ ਕੱਟੀ?
ਕੱਟਾ ਵੀਰੇ ਜੀ।
ਬੱਚੇ ਬੁੱਚੇ ਨਾਲ ਓਕੇ ਆ ਜਾਵਾ ਵੀਰੇ?
ਹਾਂਜੀ ਹਾਂਜੀ ਵੀਰੇ, ਵਧੀਆ ਜੀ।
ਠੀਕ ਹੈ ਜੀ। ਦੁੱਧ ਦਾ ਕੀ ਰਿਕਾਰਡ ਮਿਲਿਆ ਹੋਇਆ ਹੈਪੀ ਵੀਰੇ?
ਦੁੱਧ ਵੀਰੇ ਮਾਲਕਾਂ ਨੇ ਤਾਂ 16 ਕਿਲੋ ਦੀ ਗਰੰਟੀ ਦਿੱਤੀ, ਪਰ ਆਪਾਂ 15 ਕਹਿ ਕੇ ਦਿਆਂਗੇ।
ਹਾਂ, ਦੇਣਾ ਚਾਹੀਦਾ ਵੀ ਹੈ, ਕਿਉਂਕਿ ਆਪਣੇ ਇੱਧਰ ਏਰੀਏ ਦੀ ਮੈਂਹ ਦੁੱਧੋਂ ਖਰੀ ਖਰੀ ਆ ਬਾਈ, ਹਨਾ?
ਹਾਂਜੀ। ਹਾਂਜੀ ਹਾਂਜੀ।
ਕਹਿਣ ਵਾਲੀ ਗੱਲ ਨਹੀਂ ਗੀ ਕੋਈ ਹੈਗੀ। ਇਹ ਏਰੀਆ ਹੋਇਆ ਮੁਕਤਸਰ ਏਰੀਆ ਹੋਇਆ, ਦੋ ਨੰਬਰ ਏਰੀਆ ਹੈ ਵੀਰੇ ਦੁੱਧੋਂ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ, ਚੋਣ ਚਾਣ ਕਿਵੇਂ ਲੱਗਾ ਬਾਈ?
ਬਹੁਤ ਇੱਕ ਨੰਬਰ ਚਵਾਈ ਹੈ ਜੀ।
ਠੀਕ ਆ ਵੱਡੇ ਬਾਈ, ਠੀਕ ਆ। ਸੂਆ ਇਹ ਕਿੰਨਵਾਂ ਸੂਈ ਆ?
ਸੂਆ ਵੀਰੇ ਤੀਜਾ ਸੂਈ, ਗਰੰਟੀ ਵਾਲੀ ਹੈ।
ਤੀਜਾ ਸੂਆ, ਠੀਕ ਆ।
ਹਾਂਜੀ।
ਕੀ ਰੇਟ ਰਹੂਗਾ ਹੈਪੀ ਵੀਰੇ ਦਾ, ਦੇਣ ਲੈਣ ਵਾਲਾ ਨੇੜੇ ਜਿਹੀ ਦੀ ਗੱਲ ਹੋਵੇ ਬਸ?
ਮੁੱਲ ਵੀਰੇ ਇੱਕ 10 ਕਰਾ ਲਓ, 15 ਕਰਾ ਲਓ, 1 ਲੱਖ 5 ਦੀ ਦਿਆਂਗੇ ਵੀਰੇ।
1,05,000 ਦੀ ਦੇਵਾਂਗੇ, ਵਿੱਚੋਂ ਮਾਣ ਤਾਣ ਥੋੜਾ ਬਹੁਤਾ।
ਹਾਂਜੀ। ਹਾਂਜੀ, 2000 ਛੋਟ ਕਰ ਦਾਂਗੇ ਵੀਰੇ।
ਠੀਕ ਹੈ ਹੈਪੀ ਵੀਰੇ, ਤੋਰੀਂ ਬਈ, ਕੱਢੀਂ ਬਾਹਰ ਨੂੰ। ਲੈ ਵੀ ਮਿੱਤਰੋ, ਸਿੰਗਲ ਹੱਡੀ ਦੇ ਵਿੱਚ ਮੈਂਹ, ਬਾਡੀ ਸਟਰਕਚਰ ਲੇਵੇ ਵਾਲੇ ਪੱਖ ਤੋਂ ਵੀ ਪੂਰੀ ਮਜ਼ਬੂਤ, ਤੀਜਾ ਸੂਆ ਸੂਈ ਸਵਾਈ, ਕੱਟਾ ਇਹਦੇ ਮਗਰ ਆ ਵੀਰੇ। ਲੇਵਾ ਲੂਵਾ ਵੇਖੋ ਕਿਰਾਂ ਦੀ ਤੁਸੀਂ ਕਰਮਾਂ ਵਾਲੀ ਦਾ, ਜੋ ਤੁਰਦੀ ਹੈ ਨਾ ਭਲਵਾਨਾਂ ਵਾਂਗੂ ਥੱਲੋਂ ਪਈ। ਥਣ ਤੁਹਾਨੂੰ ਵੀ ਬਹੁਤ ਮਜ਼ਬੂਤੀ ਵਾਲਾ ਬਾਕੀ ਬਈ। ਲਿਆ ਹੈਪੀ ਵੀਰੇ ਮੋੜ ਬਈ। ਚੋਣ ਚਾਣ ਵੀ ਬਹੁਤ ਚੰਗਾ ਨਿਕਲਿਆ ਹੋਊਗਾ। ਬਾਕੀ ਤੁਹਾਨੂੰ ਬੱਚਾ ਲਾ ਕੇ ਮੈਂ ਚਵਾਈ ਦਿਖਾਈ ਦੇਣੀ ਆ, ਕਿਉਂਕਿ ਬਈ ਚੋਣ ਵੱਲੋਂ ਤੁਹਾਡਾ ਕਲੀਅਰ ਕੰਮ ਆਪਾਂ ਕਰ ਹੀ ਦੇਣਾ ਵੀਰੇ। ਆਹ ਦੇਖ ਸਕਦੇ ਹੋ ਸਿੰਗ, ਮੂੰਹ, ਮੱਥਾ, ਲੇਵੇ ਭਾਂਡੇ ਵਾਲੀ ਮੈਂਹ ਆ ਕਰਮਾਂ ਵਾਲੀ, ਚਵਾਈ ਚੂਈ ਦੇ ਵਿੱਚ ਸਾਫ ਸੁਥਰੀ ਆ ਜਿੰਨੀ ਹੈਗੀ ਆ, ਡਾਢੀ ਚੰਗੀ ਆ ਵੀਰੇ। ਆਹ ਵੇਖੋ ਬਈ, ਠੀਕ ਆ ਵੀਰੇ। ਅੱਛਾ ਹੈਪੀ ਵੀਰੇ, 19 21 ਪਾਸਾ ਦਿਖਾਉਂਦੀ ਆ ਨਾ ਕਿ ਭਲ ਭੁਲੀ ਆ?
ਨਹੀਂ ਵੀਰੇ, ਪਾਲ ਆ ਵੀਰੇ।
ਭਾਲੀ ਆ, ਪਾਸਾ ਨਹੀਂ ਹੈ ਨਾ?
ਹਾਂ, ਗੁੜ ਖਾਦਾ ਵੀਰੇ, ਪਾਲ ਆ।
ਹਾਂ, ਜੜ ਤੋਂ ਹੈ ਨਹੀਂ।
ਹਾਂ ਹਾਂਜੀ, ਜੜ ਤੋਂ ਹੈ।
ਹਾਂ, ਹੋ ਜਾਂਦਾ ਕਈ ਵਾਰੀ ਮੈਂ ਸੂਣ ਸਾਣ ਤੋਂ ਬਾਅਦ ਜੋਸ਼ ਆਉਂਦਾ ਮੈਂ।
ਹਾਂਜੀ।
ਅੱਛਾ, ਕੱਟਾ ਲਾਈਏ ਵੀਰੇ ਮਗ ਥੱਲੇ, ਮਾਰ ਗਏ ਧਾਰਾ ਦੁੱਧ ਵੀਰੇ।
ਲਾ ਦਿਨ ਲਾ ਦਿਨ।
ਚੱਲ ਵੀਰੇ ਹੈਪੀ। ਨਹੀਂ ਮਿੱਤਰੋ, ਪਸਮ ਆਈ ਹੈ ਕਰਮਾਂ ਵਾਲੀ, ਧਾਰਾ ਧੋਰਾ ਵੇਖੋ, ਚੋਣ ਚਾਣ ਵੇਖੋ ਮੈਂ ਦਾ ਪੂਰੀ।
ਚਵਾਈ ਚਵਾਈ ਬਹੁਤ ਪੋਲੀ ਵੀਰੇ।
ਦੂਜਿਆਂ ਦੇ ਮਾਰਦੇ ਹੈਪੀ ਵੀਰੇ, ਬਸ ਵਰਦੀ ਆ ਹਨਾ।
ਬਹੁਤ ਪੋਲੀ ਵੀਰੇ।
ਮੈਂ ਨਾ ਭਾਈ ਜਵਾਕ ਚੋਲੇ ਇਹਨੂੰ ਜਿੰਨੀ ਚੰਗਾ ਚੋਣਾ, ਪਹਿਲੀ ਵਾਰੀ ਚੋਣ ਵਾਲਾ ਬੰਦਾ ਵੀ ਚੋਲੂ।
ਹਾਂਜੀ ਹਾਂਜੀ।
ਬਸ ਠੀਕ ਹੈ ਹੈਪੀ ਵੀਰੇ, ਪਰ ਰਹਿਣ ਦੇ ਬਸ। ਲੈ ਮਿੱਤਰੋ, ਹੁਣ ਇਹ ਨਾ ਕਿਹਾ ਵੀ ਦੁੱਧ ਕੋਈ ਥੱਲੇ ਡੋਲਦੇ, ਦੁੱਧ ਵੀ ਧਰਤੀ ਤੋਂ ਹੀ ਪੈਦਾ ਹੋਇਆ ਹੋਇਆ, ਇਹ ਆਪੋ ਆਪਣੇ ਵਹਿਮ ਆ ਵੀਰੇ। ਪਰ ਬਾਡੀ ਸਟਰਕਚਰ ਮੈਂ ਦੁੱਧ ਵਾਲੀ ਆ, 13 15 14 ਕਿਲੋ ਦੁੱਧ ਖੁੱਲਾ ਡੁੱਲਾ ਦੇਈ ਜਾਊਗੀ ਹਨਾ।
ਮੈਂ ਦੀ ਚਮਕ ਚਮਕ ਬਹੁਤ ਹੈ। ਹਾਂਜੀ ਹਾਂਜੀ।
ਠੀਕ ਹੈ। ਅੱਛਾ ਹੈਪੀ ਵੀਰੇ, ਹੁਣ ਬੂਰੀ ਤਿਆਰੀ ਹੈ ਬਾਈ, ਇਹ ਕੀ ਡਿਟੇਲ ਆਂਦੀ ਬਾਈ?
ਇਹ ਵੀਰੇ ਆਪਾਂ ਗੱਭਣ ਲਈ ਸੀ, ਪਹਿਲਣ ਆ ਵੀਰੇ।
ਅੱਛਾ, ਪਹਿਲਾਂ ਨਹੀਂ ਇਹ?
ਹਾਂਜੀ ਹਾਂਜੀ।
ਠੀਕ ਹੈ ਹੈਪੀ ਵੀਰੇ।
ਇਹ ਆਪਣੇ ਕੋਲ ਪਹਾੜੇ ਤੇ ਆ, ਪਾੜਾ ਬੱਚਾ ਲੈਂਦੀ ਵੀਰੇ।
ਅੱਛਾ ਹੈਪੀ ਵੀਰੇ, ਇਹ ਗੱਭਣ ਲਈ ਸੀ ਫਿਰ ਹੈ?
ਹਾਂਜੀ ਹਾਂਜੀ ਵੀਰੇ, ਆਪਣੇ ਕੋਲ ਗੱਭਣ ਦੀ ਵੀਡੀਓ ਹੈਗੀ ਵੀਰੇ।
ਠੀਕ ਠੀਕ ਹੈ। ਅੱਛਾ, ਇਹ ਹੁਣ ਇਹ ਬੱਚੇ ਤੋਂ ਕਿਵੇਂ ਕਰਦੀ ਹੈ ਵੀਰੇ?
ਵੀਰੇ ਬੱਚਾ ਪਾੜਾ ਲੈਂਦੀ ਵੀਰੇ।
ਅੱਛਾ, ਬੱਚੇ ਦੇ ਪਾੜਾ ਮਿਲ ਪੈਂਦੀ ਹੈ ਉਂਝ ਵਧੀਆ?
ਹਾਂਜੀ ਹਾਂਜੀ ਵੀਰੇ, ਵਧੀਆ ਮਿਲਦੀ।
ਦੁੱਧ ਧਾਰਾ ਕਿੰਨੀ ਹੈ ਕੋ ਹੁਣ ਇਸ ਲਈ?
10 ਕਿਲੋ ਬੋਲਾ ਸਮਝ ਲਓ, ਦੁੱਧ ਸਮਝ ਲਓ, 10 ਦਿਨਾਂ ਦੀ ਸੂਈ ਵੀਰੇ।
ਠੀਕ ਹੈ, ਦੁੱਧ 10 ਕਿਲੋ ਹੈਗਾ ਹੈ।
ਹਾਂਜੀ ਵੀਰੇ।
ਚੋਣ ਚਾਣ ਚੰਗਾ ਲੱਗਾ ਹੈਪੀ?
ਚੁਆਈ ਚੁਈ ਬਹੁਤ ਚੰਗੀ ਵੀਰੇ।
ਅੱਛਾ, ਜੇ ਕੋਈ ਅੱਜ ਮੰਨ ਲਾ ਜਿਵੇਂ ਹੁਣ ਆਪਣਾ ਦੁੱਧ ਵਾਲਾ ਬੰਦਾ ਹੁੰਦਾ ਹਨਾ, ਲੈ ਜਾਵੇ ਤੇ ਇਹ ਚੋਣ ਦੇ ਵਿੱਚ ਖਰਾਬ ਖਰੂਬ ਤਾਂ ਨਹੀਂ ਕਰਦੀ?
ਹਾਂਜੀ ਵੀਰੇ। ਨਹੀਂ ਨਹੀਂ ਵੀਰੇ, ਪਹਾੜੇ ਤੇ ਮੇਰੇ ਕੋਲ ਵਧੀਆ ਲੱਗੀ ਵੀਰੇ।
ਪਹਾੜੇ ਤੇ ਟਿਕ ਜੂਗੀ, ਇੱਕ ਅੱਧਾ ਦਿਨ ਕਰੂਗੀ, ਕਿੱਧਰ ਜਾ ਵੜੂਗੀ?
ਹਾਂਜੀ ਵੀਰੇ। ਹਾਂ, ਕੋਈ ਇੱਕ ਅੱਧਾ ਅਗਲੇ ਘਰੇ ਜਾ ਕੇ ਟੀਕਾ ਵੀ ਲੈ ਸਕਦੀ
ਕੀ ਕੀ ਰੇਟ ਰਹੂਗਾ ਹੈਪੀ ਵੀਰੇ ਦਾ ਬਾਈ?
ਵੀਰੇ। ਮੈਨੂੰ ਤਾਂ 85 86 ਦੀ ਪੈਂਦੀ ਆ, ਬਾਕੀ ਕਰਦਾ ਕੋਈ ਮਾਨਤਾ ਨਾ, ਆਪਾਂ ਨਫਾ ਨਹੀਂ ਲੈਂਦੇ ਵੀਰੇ।
ਹੁਣ ਫਿਰ ਘਾਟੇ ਵਾਲੇ ਜਾਏਗਾ ਕਿ ਨਫੇ ਵਾਲੇ ਪਾਸੇ ਜਾਏਗਾ?
ਕੋਈ ਮਾਨਤਾਨ ਕਰ ਦਾਂਗੇ ਵੀਰੇ ਲੱਗਿਆਂ ਚੋਂ, ਉਵੇਂ ਤਾਂ ਕੱਟੀ ਤੁਹਾਨੂੰ ਵੀ ਪਤਾ 90।
ਠੀਕ ਹੈ, ਛੱਡ ਦੇਗਾ ਕੋਈ? 85 ਦੀ ਲਈ ਸੀਗੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ, 80 82 ਦੀ ਦੇ ਦੇਗਾ?
ਹਾਂ, ਦੇ ਦਾਂਗੇ ਵੀਰੇ ਬਸ।
ਚੱਲ ਠੀਕ ਹੈ, ਕੱਢੀ ਬਾਹਰ ਨੂੰ ਫਿਰ, ਕੀ ਮਾੜੀ ਆ ਦੁੱਧ ਵਾਲੇ, ਤੋਕੜ ਗੱਭਣ ਹੋ ਕੇ 70 ਦੀ ਵਿਕ ਜਾਣੀ ਹੈ। ਹੈਂ ਲੈ ਮਿੱਤਰੋ, ਬੂਰੀ ਆ ਡੈਰੀ ਵਾਲੇ ਭਰਾ ਦੇ ਲਈ ਔਰ ਘਰੇ ਦੁੱਧ ਪੀਣ ਵਾਲੇ ਭਰਾ ਨੂੰ ਵੀ ਕੋਈ ਮਾੜੀ ਨਹੀਂ। ਕੋਈ ਕਈ ਭਰਾ ਇਹ ਕੰਮ ਕਰ ਲੈਂਦੇ, ਟਿਕਾ ਲੈਂਦੇ ਹੁੰਦੇ ਵੀਰੇ ਜੇ, ਕਿਉਂਕਿ ਬਾਈ ਤੁਹਾਨੂੰ ਮੈਂ ਵੀ ਮਾਰਕੀਟ ਨਾਲੋਂ 20,000 ਰੁਪਈਆ ਸਸਤੀ ਮਿਲ ਜਾਣੀ ਆ, ਨਹੀਂ ਤਾਂ 95,000 ਦੀ 90 ਦੀ ਮੈਂ ਸੀਗੀ ਤੇ ਅੱਜ ਤੁਹਾਨੂੰ ਵੀਰੇ।
ਵੀਰੇ ਉਵੇਂ ਤਾਂ ਲੱਖ ਦੀ ਵਿਕਦੀ ਹੈ ਜੀ ਕੱਟੀ, ਕੋਈ ਲੱਖ ਦੀ ਨਹੀਂ ਦਿੰਦਾ ਵੀਰ।
ਹਾਂ, ਚੋਣ ਚਾਣ ਵੀ ਬਹੁਤ ਚੰਗਾ ਹੈਗਾ, ਪੂਰੀ ਪਿਓਰ ਆ ਵੀਰੇ।
ਹਾਂਜੀ।
ਬਾਕੀ ਝੋਟੀ ਦਾ ਕਰੈਕਟਰ ਕਰੂਕਟਰ ਬਹੁਤ ਚੰਗੀ ਆ ਵੀਰੇ। ਹਾਂ ਵੇਖੋ ਬਈ ਲੇਵਾ ਲੂਵਾ, ਕੀ ਮਾੜੀ ਆ ਵੀਰੇ? ਕੋਈ ਮਾੜੀ ਨਹੀਂ ਬਈ ਇੰਨੀ। ਲਿਆ ਵੀਰੇ, ਕਿਉਂਕਿ ਭਾਅ ਵੀ ਠੀਕ ਆ ਬਈ, ਜਾਨਵਰ ਵੀ ਚੰਗਾ ਵਾ। ਬਾਕੀ ਬਈ ਕੱਟਾ ਇਹਦੇ ਮਗਰ ਕੇ ਕੱਟੀ ਵੀਰੇ?
ਕੱਟੀ ਵੀਰੇ, ਕੱਟੀ ਮਗਰ।
ਇਹਦੇ ਮਗਰ ਕੱਟੀ, ਠੀਕ ਆ ਬਾਈ। ਲੈ ਵੀਰੇ ਲਿਆ, ਆਜਾ ਕਰਮ ਵਾਲ ਕੇ, ਨੀਲੀ ਰਾਵੀ ਚ ਪੈਂਦੀ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਆ ਵੀਰੇ ਤੁਸੀਂ, ਕੁਆਲਿਟੀ ਵਾਲੀ ਝੋਟੀ ਆ ਬਾਈ, ਦੂਜੇ ਸੂਏ ਨੂੰ ਵਧੀਆ ਮੈਂਹ ਬਣ ਜੂਗੀ ਬਾਈ। ਅੱਜ ਬਾਈ ਤੋਕੜਾਂ ਵਾਲੇ ਭਾਅ 'ਚ ਹੀ ਮਿਲ ਜਾਣੀ ਆ। ਬਾਕੀ ਮਾਣ ਤਾਣ ਆਪਾਂ ਕਹਿ ਦਾਂਗੇ ਹੈਪੀ ਵੀਰ ਨੂੰ ਤੁਹਾਡਾ ਜ਼ਰੂਰ ਕਰੂਗਾ ਵੀਰਾ, ਕਿਉਂਕਿ 85 ਦੀ ਲਈ ਸੀ ਵੀਰੇ ਨੇ, ਹੁਣ ਘਾਟੇ ਵਾਲੇ ਪਾਸੇ ਨੂੰ ਦੇਣੀ ਆ, ਕਿਉਂਕਿ ਕੋਈ ਨਫਾ ਨਹੀਂ ਬਾਈ। ਪਹਿਲਾਂ ਹੀ ਬਾਈ ਨੇ ਕਹਿਤਾ ਵੀ ਨਫੇ ਵਾਲਾ ਸੌਦਾ ਹੀ ਨਹੀਂ ਜਦੋਂ ਆਹ ਥਾਂ ਦੇ। ਅੱਛਾ, ਧਾਰਾਂ ਮਾਰਦੀ ਵੀਰੇ ਇਹਦੀਆਂ? ਲੈ ਬਾਈ, ਐ ਵੇਖ ਲਓ ਵੀ ਪਾੜਾ ਪਾਇਆ ਹੋਇਆ ਤੇ ਪਾੜੇ ਤੇ ਕਰਮ ਵਾਲੀ ਆ ਗਈ। ਠੀਕ ਹੈ ਵੀਰੇ, ਦੂਜੀਆਂ ਹੀ ਮਾਰਦੇ ਬਾਈ ਪਸਮ ਦੀ।
ਲੱਤ ਨਹੀਂ ਮਾਰਦੀ ਵੀਰੇ, ਚੋਣ ਲੱਗਿਆ ਨਹੀਂ ਲੱਤ ਮਾਰਦੀ
ਹਾਂ ਨਹੀਂ ਬਸ ਠੀਕ ਆ ਬਾਈ, ਓਕੇ। ਆਹੀ ਚੀਜ਼ ਵੇਖਣੀ ਸੀ ਆਪਾਂ ਇਹਦੀ, ਕੋਈ ਮਾੜੀ ਨਹੀਂ। ਬਸ ਠੀਕ ਹੈ ਹੈਪੀ ਵੀਰੇ। ਅੱਛਾ, ਇੱਕ ਗੱਲ ਹੈਪੀ ਵੀਰੇ ਹੋਰ ਆ, ਪਸਮ ਦੀ ਕਿਵੇਂ ਆ?
ਪਸਮ ਦੀ ਵੀਰੇ ਮੇਰੇ ਕੋਲ ਪਹਾੜੇ ਤੇ ਅਗਲੇ ਘਰੇ ਜਾ ਕੇ ਇੱਕ ਅੱਧਾ ਦਿਨ ਟੀਕਾ ਵੀ ਲੈ ਸਕਦੀ ਵੀਰੇ।
ਅੱਛਾ ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇੱਥੇ ਪਹਾੜੇ ਤੇ ਪਸਮ ਦੀ ਆ, ਤੁਸੀਂ ਚੋ ਲਿਓ ਇੱਕ ਅੱਧਾ ਟਾਈਮ ਹਨਾ, ਚਵਾਈ ਕਰਕੇ ਵੇਖ ਲਓ ਜਿਵੇਂ ਮੈਂ।
ਹਾਂਜੀ।
ਬਾਕੀ ਮਾੜੀ ਨਹੀਂ ਯਾਰ, ਉਂਝ ਵੀ ਮੰਗਾਉਣੀ ਹੈ ਭਾਅ ਤੋਕੜਾਂ ਵਾਲਾ ਹੀ ਆ। ਬਾਕੀ ਤੁਸੀਂ ਆਪ ਸਿਆਣੇ ਆ ਬਈ, ਮੈਂ ਬਾਹਲਾ ਨਹੀਂ ਕਹਿੰਦਾ। ਝੋਟੀ ਪੁੜੇ ਪਾੜੇ ਵੱਲੋਂ ਵੀ ਚੰਗੀ ਆ, ਪੱਧਰੀ ਪੁੱਧਰੀ ਵੀ ਨਜਾਇਜ਼ ਚੰਗੀ ਆ, ਕੋਈ ਉਹੋ ਜਿਹਾ ਕੰਮ ਨਹੀਂ ਹੈਗਾ ਵੀਰੇ, ਵਧੀਆ ਰਹੂਗਾ ਕੇਸ ਤੁਹਾਨੂੰ ਬਾਈ। ਠੀਕ ਆ। ਅੱਛਾ ਹੈਪੀ ਵੀਰੇ, ਨੰਬਰ ਕਿੰਨਾ ਆ ਗਿਆ ਬਈ ਆਪਣਾ?
ਨੰਬਰ ਵੀਰੇ 95922 68683।
ਜੀ। ਇੱਕ ਵਾਰੀ ਹੋਰ ਬੋਲ ਦਿਓ ਵੀਰੇ।
95922 68683।
ਜੀ। ਠੀਕ ਆ ਬਈ, 9592268683।
ਹਾਂਜੀ।
ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ। ਰੋਡੇ ਵਾਲਾ ਪਿੰਡ ਆ, ਜ਼ਿਲ੍ਹਾ ਫਿਰੋਜ਼ਪੁਰ ਆ, ਖਾਈ ਫੇਮੇ ਕੇ ਤੋਂ 5-6 ਕਿਲੋਮੀਟਰ ਦੀ ਦੂਰੀ ਆ, ਮੁੱਦਕੀ ਵਾਲਾ ਸਾਬਾ ਕਰਕੇ ਚੱਲਿਆ ਮਸ਼ਹੂਰੀ ਆ।
ਹਾਂਜੀ।
ਧੰਨਵਾਦ।